ਕਿੱਥੋਂ ਦਾ ਵੀਜ਼ਾ ਆਇਆ ਜੀ ਤੁਹਾਡਾ?
ਸਾਡਾ ਕੈਨੇਡਾ ਦਾ ਹੈ।
ਕੈਨੇਡਾ ਦਾ। ਕਿੰਨੀ ਕੁ ਖੁਸ਼ੀ ਹੋ ਰਹੀ ਹੈ ਜੀ ਵੀ ਹੁਣ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਸੀ ਨਾ ਕਨਵੋਕੇਸ਼ਨ ਤੇ ਜਾਣਾ ਸੀਗਾ ਬੇਟੇ ਦੀ, ਇਹ ਸਤਾਈ ਨੂੰ ਸੀਗੀ ਉਹਦੀ ਕਨਵੋਕੇਸ਼ਨ, ਪਰ ਵੇਟ ਕਰਦੇ ਰਹੇ, ਨਹੀਂ ਆਇਆ।
ਹੂੰ। ਹੂੰ। ਹੂੰ।
ਫਿਰ ਚਲੋ ਕੋਈ ਨਹੀਂ, ਫਿਰ ਵੀ ਬਾਅਦ ਚੋਂ ਆ ਗਿਆ। ਹਾਂ।
ਹੂੰ।
ਵੀਜ਼ੇ ਨੂੰ ਮਹੀ- ਮਹੀਨਾ ਪੂਰਾ ਲੱਗ ਗਿਆ।
ਹੂੰ।
ਇਹ ਵਿਜ਼ਨ ਗਰੁੱਪ ਵਾਲਿਆਂ ਦਾ, ਵਿਜ਼ਨ ਦੇ ਸਟਾਫ ਜੋ ਵੀ ਆਪਣੇ ਇਹਨਾਂ ਦਾ ਸਟਾਫ ਹੈ, ਬਹੁਤ
ਹੂੰ।
ਬਹੁਤ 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 ਅੱਛਾ ਕੋਆਪਰੇਟ ਕਰਦੇ, ਬਹੁਤ ਹੀ ਜ਼ਿਆਦਾ
ਗੁੱਡ ਹੈ ਆਪਣੇ, ਬਹੁਤ ਵਧੀਆ ਇਹਨਾਂ ਨੇ ਗਾਈਡ ਕੀਤਾ।
ਹੂੰ।
ਮਤਲਬ ਕੋਆਪਰੇਟ ਕਰਦੇ। ਸਾਨੂੰ ਇੰਨੀ ਜ਼ਿਆਦਾ ਪਰੇਸ਼ਾਨੀ ਨਹੀਂ ਹੁੰਦੀ, ਮਤਲਬ ਕਿ ਬਾਰ-ਬਾਰ ਆਓ ਜਾਂ ਇਹ ਕਰੋ ਜਾਂ ਉਹ ਕਰੋ, ਕੁਛ ਨਹੀਂ। ਜੇ ਫੋਨ ਤੋਂ ਵੀ ਅਸੀਂ ਕੁਛ ਕਹਿ ਦਈਏ ਤਾਂ ਵੀ ਬਹੁਤ ਅੱਛੀ ਤਰ੍ਹਾਂ।
ਹੂੰ। ਤੁਹਾਨੂੰ ਵਿਜ਼ਨ ਗਰੁੱਪ ਬਾਰੇ ਪਤਾ ਕਿੱਥੋਂ ਲੱਗਿਆ ਸੀਗਾ ਜੀ?
ਮੇਰਾ ਬੇਟਾ ਮਤਲਬ ਕਿ ਦੋ ਹਜ਼ਾਰ ਬਾਈ 'ਚ ਗਿਆ ਸੀਗਾ ਕੈਨੇਡਾ ਅਤੇ ਇਹ ਹਾਂਜੀ ਹਾਂਜੀ ਵਿਜ਼ਨ ਗਰੁੱਪ ਤੋਂ ਹੀ ਗਿਆ ਸੀ।
ਹੂੰ। ਵਿਜ਼ਨ ਗਰੁੱਪ ਤੋਂ ਹੀ? ਹੂੰ।
ਦੋ ਹਜ਼ਾਰ ਚੌਵੀ 'ਚ ਮੇਰਾ ਬੇਟਾ ਯੂਕੇ ਗਿਆ, ਕੈਨੇਡਾ, ਯੂਕੇ ਗਿਆ, ਇੰਗਲੈਂਡ, ਉਹ ਵੀ ਇਹਨਾਂ ਨੇ ਹੀ ਭੇਜਿਆ।
ਹੂੰ। ਹੂੰ।
ਸਾਡੇ ਦੋਨਾਂ ਦਾ ਵੀ ਕੈਨੇਡਾ ਦਾ ਲੱਗ ਗਿਆ, ਹੁਣ ਅਸੀਂ ਯੂਕੇ ਦਾ ਵੀ ਲਗਵਾਵਾਂਗੇ।
ਹੂੰ।
ਇਹ ਵੀ ਹੈ ਆਪਣੇ ਜਿੰਨੇ ਵੀ ਆਪਣੇ ਕਸਟਮਰ ਹੈ, ਅਸੀਂ ਇਹ ਵੀ ਕਹਿੰਦੇ ਵਿਜ਼ਨ ਗਰੁੱਪ ਵਿੱਚ ਨਾਲ ਤੇ ਉਹਨਾਂ ਨੂੰ ਡੀਲ ਕਰਨ, ਵੀਜ਼ੇ ਦੀ ਕੋਈ ਪ੍ਰੋਬਲਮ ਨਹੀਂ ਹੈ।
ਜੋ ਵੀ ਹਾਂ।